ਕੇ ਆ, ਸਲਾਮ ਕਰਕੇ ਆਏ ਆ।
ਮੇਲਾ ਬਹੁਤ ਪੁਰਾਣਾ ਭਰਦਾ ਜੀ।
ਸਾਨੂੰ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਅਸੀਂ ਉਰੇ ਆਏ ਆ ਵੀ ਮੇਲਾ ਵੀ ਬਹੁਤ ਵਧੀਆ ਲੱਗਿਆ।
ਹੂੰ
ਬਾਕੀ ਪਹਿਲੇ ਸਿਰੇ ਛਾਂ ਬਹੁਤ ਵਧੀਆ ਲੱਗੀ, ਬਾਕੀ ਠੰਡਾ ਪਾਣੀ ਬੱਕਰੀਆਂ ਨੂੰ।
ਛਾਂ ਬਹੁਤ ਵਧੀਆ, ਟਿਕਾਣਾ ਬਹੁਤ ਵਧੀਆ ਜੀ। ਹਾਂ ਜੀ,
ਬਾਕੀ ਜਿਹੜੇ ਮੇਰੇ ਭਾਈ ਆਪਣੇ ਪੰਜਾਬ ਦੇ ਪਾਲੀ ਨੇ, ਮੇਰਾ ਚਿੱਤ ਖੁਸ਼ ਹੋ ਗਿਆ ਇਹਨਾਂ ਨੂੰ ਦੇਖ ਕੇ। ਹਾਂਜੀ ਹਾਂਜੀ,
ਤੇ ਦੇਖ ਸਕਦੇ ਹੋ ਨਾਭੀ ਡੱਬੀਆਂ ਪੁਰਾਣੀ ਨਸਲ ਦੀਆਂ, ਤੇ ਸਾਰੀਆਂ ਬੱਕਰੀਆਂ ਦੇਖ ਸਕਦੇ ਹੋ ਬਾਈਆਂ ਦੀਆਂ। ਤੇ ਇੱਧਰ ਪੱਠਾਂ ਬੱਕਰੀਆਂ ਨਹਿਰ ਦੇ ਕਿਨਾਰੇ ਤੇ ਐਨ ਆਰਾਮ ਨਾਲ ਬੈਠੀਆਂ ਨੇ।
ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਕੀ ਬਾਕੀ ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤਕਰੀਬਨ ਇੱਥੋਂ ਸੱਤ ਤੋਂ ਪਚਾਨਵੇਂ ਛਿਆਨਵੇਂ ਕਿਲੋਮੀਟਰ ਹੋਊਗਾ ਇੱਥੋਂ ਦਿੜਬਾ ਤੇ ਤੁਸੀਂ ਆਏ ਹੋ।
ਹਾਂਜੀ ਹਾਂਜੀ, ਜਮਾ ਗਰੀਬ ਪਰਿਵਾਰ ਦਾ ਬੱਚਾ ਜੀ ਮੈਂ।
ਮੈਂ ਪਰਸੋਂ ਦਿੜਬੇ ਤੋਂ ਆਇਆ, ਪਰਸੋਂ ਮੈਂ ਦਿੜਬੇ ਤੋਂ ਹੀ ਆਇਆ।
ਬਾਕੀ ਬੱਕਰੀਆਂ ਦਾ ਕੰਮ ਮੈਂ ਤੁਹਾਡੇ ਲੋਕਾਂ ਤੋਂ ਹੀ ਸਿੱਖਿਆ ਜੀ ਕਰਨ, ਵਿੰਜੋ ਕੀ ਵਾਲਿਆਂ ਤੋਂ, ਕੁਛ ਮੇਰੇ ਨੇੜੇ ਮੱਘਰ ਜਲਾਹਾ ਜੀ ਮਾਰਾਂ ਵਾਲਾ ਉਹਨੂੰ
ਬਾਕੀ ਬੇਨਤੀ ਆ ਹੂੰ ਮਾਲਕ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਅੱਗੇ ਵੀ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ, ਹੋਰ ਵੀ ਬਹੁਤ ਵਧੀਆ ਵੀਡੀਓ ਸਾਡੇ ਫਾਰਮ ਤੇ ਆ ਕੇ ਵੀ ਬਣਾਉਣਗੇ, ਇਹ ਤੁਹਾਨੂੰ ਹੋਰ ਬਹੁਤ ਵਧੀਆ ਵੀਡੀਓ ਦਿਖਾਉਣਗੇ। ਬੱਕਰੀਆਂ ਦੇ ਬਾਰੇ ਹੋਰ ਬਹੁਤ ਲੰਬੀ ਚੌੜੀ ਨੌਲੇਜ ਕਰਨੀ ਹੈ। ਇੱਥੇ ਮੇਲਾ ਗਾ ਜਾਣੀ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦਾ ਆਪਣੇ Raju goat farm channel Dirba Punjab ਤੇ।
ਕੇ ਬੋਲਿਆ ਕਰ, ਹੁੰਦਾ ਨਹੀਂ ਹੈਗਾ ਤੂੰ।
ਤੇ ਅੱਜ ਆਪਾਂ ਪਹੁੰਚੇ ਹੋਏ ਆ ਤੇ ਮੇਲੇ ਤੇ, ਜਿੱਥੇ ਬਾਬੇ ਦਾ ਬਹੁਤ ਹੀ ਤਕੜਾ ਮੇਲਾ ਭਰਦਾ ਪੀਰ ਦਰਗਾਹ ਦਾ।
ਬੜੀ ਬੱਕਰੀ ਮੋੜ ਲਿਓ।
ਤੇ ਇਸ ਸਾਈਡ ਦਰਗਾਹ ਹੈ, ਮੇਲਾ ਲੱਗਦਾ। ਤੇ ਇਸ ਸਾਈਡ ਬੱਕਰੀਆਂ ਵਾਲੇ ਵੀਰ ਬੈਠੇ ਨੇ ਆਪਣੇ ਨਹਿਰ ਦੇ ਕਿਨਾਰੇ ਤੇ। ਤੇ ਅੱਜ ਆਪਾਂ ਇਹ ਬਾਗ ਬਾਈ ਦੀਆਂ ਬੱਕਰੀਆਂ ਨੇ, ਤੇ ਬਾਗ ਬਾਈ ਤੋਂ ਪੁੱਛਦੇ ਆ ਇਹਨਾਂ ਦੀ ਨਸਲ ਬਾਰੇ ਤੇ
ਸਾਡਾ ਚੈਨਲ ਨੂੰ ਕੋਈ ਸਬਸਕ੍ਰਾਈਬ ਵੱਧ ਜਾਣਗੇ, ਤੇਰੇ ਮਾਲਕ ਨੂੰ ਦਿਖਾ ਦੇ ਚੱਲ।
ਕੀ ਗੱਲਬਾਤ ਹੈ। ਤੇ ਬਾਈ ਦਾ ਬੱਕਰੀਆਂ ਇਹ ਨੇ ਪਾਕਿਸਤਾਨੀ ਨਸਲ ਦੀਆਂ।
ਜਿਹੜੇ ਯਾਰ ਮਿੱਤਰ ਨੇ ਉਹਨਾਂ ਦੀ ਬਣਾਉਣੀ ਆ, ਜਿਹੜਾ ਨਹੀਂ ਕਹਿੰਦਾ ਆਪਾਂ ਬਣਾਉਂਦੇ ਨਹੀਂ।
ਤੇ ਆਪਾਂ ਅੱਜ ਗੱਲ ਕਰਦੇ ਹਾਂ ਬਾਗ ਬਾਈ ਨਾਲ। ਹਾਂਜੀ ਬਾਗ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਸਰ।
ਹੋਰ ਵਧੀਆ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਅੱਜ ਪਹੁੰਚ ਗਏ ਫਿਰ ਮੇਲੇ 'ਚ?
ਹਾਂ ਜੀ ਹਾਂ, ਮੇਲੇ ਤੇ ਪਹੁੰਚ।
ਠੀਕ ਹੈ ਜੀ। ਤੇ ਅੱਜ ਆਪਾਂ ਬੱਕਰੀਆਂ ਦਿਖਾਵਾਂਗੇ ਤੁਹਾਡੀਆਂ, ਤੇ ਸਾਨੂੰ ਦਿਖਾਓ ਬੱਕਰੀਆਂ ਬਾਰੇ, ਤੁਹਾਡੀਆਂ ਬੱਕਰੀਆਂ ਬਾਰੇ ਜਾਣਕਾਰੀ ਦਿਓ ਵੀ ਕਿਹੜੀ ਨਸਲ ਦੀਆਂ ਨੇ ਇਹ।
ਠੀਕ ਹੈ ਜੀ। ਬੱਕਰੀਆਂ ਸਾਡੇ ਕੋਲੇ ਬੀਟਲ ਬੱਕਰੀਆਂ ਨੇ ਜੀ, ਨਾਗਰੀਆਂ ਡੱਬੀਆਂ ਜ਼ਿਆਦਾਤਰ, ਕਾਲੀਆਂ ਬੱਕਰੀਆਂ ਸਾਡੇ ਕੋਲ ਸੀ ਪਹਿਲਾਂ ਵੀ, ਹੁਣ ਵੀ ਹੈਗੀਆਂ ਨੇ ਕਾਲੀਆਂ ਬੱਕਰੀਆਂ।
ਠੀਕ ਹੈ ਜੀ,
ਇੱਕ ਹੁਣ ਬੱਕਰੀਆਂ ਅਸੀਂ ਲੈ ਕੇ ਵੀ ਨਹੀਂ ਆਏ ਘਰ ਤੋਂ।
ਠੀਕ ਹੈ ਜੀ।
ਤੇ ਇਹ ਬੀਟਲ ਬੱਕਰੀਆਂ ਨਾਗ- ਨਾਗਰੀ ਡੱਬੀ।
ਤੇ ਆਪਣਾ ਪਿੰਡ ਇੱਥੋਂ ਕਿੰਨਾ ਕੁ ਪੈ ਜਾਂਦਾ ਜੀ?
ਇਹ ਤੋਂ ਦਸ ਕਿਲੋਮੀਟਰ ਹੈ ਜੀ, ਇਹ ਤੋਂ ਤੀਜਾ ਪੁਲ ਹੈ,
ਠੀਕ ਆ, ਇਸੇ ਨਹਿਰ ਤੇ ਬਾਈ ਦਾ ਪਿੰਡ ਹੈ, ਕੁਤਬਾ ਪਿੰਡ। ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ ਪੈ ਜਾਂਦਾ ਬਾਈ ਦਾ। ਤੇ ਦਿਖਾਓ ਜੀ ਆਪਾਂ ਨੂੰ ਬੱਕਰੀਆਂ ਜਿਹੜੀਆਂ
ਦੇਖੋ ਜੀ, ਇੱਕ ਤਾਂ ਆਹ ਬੱਕਰਾ ਖੜਾ ਮਸ਼ਹੂਰ ਬੱਕਰਾ
ਇਹ ਬਾਈਆਂ ਦੇਖ ਸਕਦੇ ਹੋ।
ਕੈ ਸਾਲ ਦੀ ਉਮਰ ਹੈ ਜੀ ਇਹਦੀ?
ਜਿਹੜਾ ਸ਼ੇਰੂ, ਇਹ ਦੋ ਕੁ ਸਾਲ ਦਾ ਹੋ ਗਿਆ ਜੀ, ਛੇ ਦੰਦ
ਅੱਛਾ
ਦੋ ਸਾਲ ਦਾ ਬੱਕਰਾ,
ਹੋਣ ਵਾਲਾ।
ਜੀ, ਛੇ ਦੰਦ ਹੋ ਗਏ ਆ, ਪੂਰੇ ਚੱਕ ਲੂ ਜੀ ਹੁਣ, ਪੂਰੀ
ਛੇ ਦੰਦ ਹੋ ਗਿਆ। ਇਹਦਾ ਮੱਥਾ ਦੇਖ ਸਕਦੇ
ਹਾਂ ਪੂਰੇ
ਜਵਾਨੀ ਚ ਹੈ ਜੀ।
ਹੋ।
ਨਹੀਂ, ਜਵਾਨੀ ਤਾਂ ਜੇ ਆਉਣੀ ਹੈ ਤੇ ਉਹ ਅਸਲ ਅਸਲ ਜਵਾਨੀ ਤਾਂ ਜੇ ਆਉਣੀ ਹੈ।
ਅੱਛਾ ਜੀ, ਹਜੇ ਜੀ ਮਤਲਬ ਛੇ ਮਹੀਨਿਆਂ ਨੂੰ ਆਉਣੀ, ਦੀਵਾਲੀ ਲੰਘ ਕੇ ਜਵਾਨੀ ਆਊ।
ਅਜੇ ਤਾਂ ਅਜੇ ਤਾਂ ਬੱਚਾ ਉਹ ਜੀ। ਹਾਂ ਜੀ ਹਾਂ।
ਇਹ ਜੀ ਤੁਸੀਂ ਨਸਲ ਕਿੱਥੋਂ ਲੈ ਕੇ ਆਏ ਤੇ ਜੀ?
ਇਹ ਨਸਲ ਸਾਡੇ ਪੁਰਾਣੀ ਪੂਰੀ ਆਉਂਦੀ ਹੈ ਜੀ। ਸਾਡੇ ਨਾ ਮਤਲਬ ਰਿਸ਼ਤੇਦਾਰੀਆਂ ਦੇ ਵਿੱਚ ਅਸੀਂ ਪੰਜ ਸੱਤ ਘਰਾਣੇ ਆ ਜਿਨ੍ਹਾਂ ਕੋਲੇ ਸਾਡੇ ਕੋਲੇ ਆਪਸ ਵਿੱਚ ਇਹ ਘੁੰਮਦੀਆਂ ਰਹਿੰਦੀਆਂ।
ਦੇਖੋ ਜੀ, ਊਂ ਤਾਂ ਬਾਬੇ ਪੀਰ ਨੂੰ ਸਲਾਮ, ਅਸੀਂ ਪਹਿਲੀ ਵਾਰ ਆਏ ਉਰੇ ਮੇਲੇ 'ਚ।
ਅੱਛਾ, ਪਿੰਡ ਕਲਾਂ ਦਾ ਮੇਲਾ, ਬਾਬੇ ਦੀ ਦਰਗਾਹ ਵੀ ਬਹੁਤ ਵਧੀਆ ਸੀ, ਅੰਦਰ ਦਰਸ਼ਨ ਪਾ ਕੇ ਆਏ ਆ, ਸਲਾਮ ਕਰਕੇ ਆਏ ਆ।
ਹਾਂ ਜੀ ਹਾਂ, ਮੇਲਾ ਬਹੁਤ ਪੁਰਾਣਾ ਭਰਦਾ ਜੀ।
ਸਾਨੂੰ ਅੱਜ ਪਹਿਲੀ ਵਾਰ ਜ਼ਿੰਦਗੀ 'ਚ ਅਸੀਂ ਉਰੇ ਆਏ ਆ ਵੀ ਮੇਲਾ ਵੀ ਬਹੁਤ ਵਧੀਆ ਲੱਗਿਆ।
ਹੂੰ
ਬਾਕੀ ਪਹਿਲੇ ਸਿਰੇ ਛਾਂ ਬਹੁਤ ਵਧੀਆ ਲੱਗੀ, ਬਾਕੀ ਠੰਡਾ ਪਾਣੀ ਬੱਕਰੀਆਂ ਨੂੰ।
ਛਾਂ ਬਹੁਤ ਵਧੀਆ, ਟਿਕਾਣਾ ਬਹੁਤ ਵਧੀਆ ਜੀ। ਹਾਂ ਜੀ,
ਬਾਕੀ ਜਿਹੜੇ ਮੇਰੇ ਭਾਈ ਆਪਣੇ ਪੰਜਾਬ ਦੇ ਪਾਲੀ ਨੇ, ਮੇਰਾ ਚਿੱਤ ਖੁਸ਼ ਹੋ ਗਿਆ ਇਹਨਾਂ ਨੂੰ ਦੇਖ ਕੇ।
ਬਿਲਕੁਲ।
ਸਾਰਿਆਂ ਨੂੰ ਮਹਾਰਾਜ ਇਹਨਾਂ ਨੂੰ ਲਹਿਰਾਂ ਬਖਸ਼ੇ, ਇਹਨਾਂ ਦੇ ਮਾਲ ਨੂੰ ਬਾਬਾ ਤੰਦਰੁਸਤੀਆਂ ਬਖਸ਼ੇ, ਸਭ ਤੋਂ ਪਹਿਲੀ ਗੱਲ ਹੈ।
ਹਾਂ ਜੀ ਹਾਂ,
ਬਾਕੀ ਬਾਈ ਜੀ, ਤੇਰਾ ਮਾਲ ਸਾਡਾ ਦੇਖ ਕੇ ਚਿੱਤ ਖੁਸ਼ ਹੋ ਗਿਆ, ਤੇਰੀ ਰੂਹ ਨੂੰ ਵੀ ਦੇਖ ਕੇ ਚਿੱਤ ਖੁਸ਼ ਹੋ ਗਿਆ। ਬਾਕੀ ਨਹਿਰ ਦਾ ਪਾਣੀ ਬੜਾ ਠੰਡਾ ਲਵੇ।
ਹਾਂ ਜੀ ਹਾਂ,
ਤੇ ਫਿਰ ਇਹ ਤੁਹਾਡੇ ਬਜ਼ੁਰਗਾਂ ਤੋਂ ਰੱਖਦੇ ਆ ਜੀ ਨਸਲ?
ਹਾਂ ਜੀ ਹਾਂ, ਬਜ਼ੁਰਗਾਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ ਕੰਮ।
ਬਹੁਤ ਵਧੀਆ ਨਸਲ ਹੈ ਜੀ ਤੁਹਾਡੀ।
ਘਰੇ ਕਾਲੀਆਂ ਵੱਧ ਜਾਂਦੀਆਂ ਨੇ, ਕਦੇ ਇਹ ਵੱਧ ਜਾਂਦੀਆਂ ਨੇ, ਇੰਨੀ ਬੱਕਰੀਆਂ ਤਾਂ ਘਰਾਂ 'ਚ ਹੋ ਜਾਂਦੀਆਂ।
ਨਾ ਜੀ ਗੱਲ ਸੁਣੋ, ਕਾਲੀ ਆਪਦੀ ਜਗ੍ਹਾ ਹੈ।
ਹਾਂ ਜੀ,
ਇਹ ਜਿਹੜੀ ਲਾਲ ਨਾਭੀ ਬੱਕਰੀ ਡੱਬੀ ਲਾਲ ਨਾਗਰੀ, ਇਹ ਆਪਦੀ ਜਗ੍ਹਾ ਹੈ।
ਹਾਂ ਜੀ, ਹਾਂ ਇਹ ਆਪ।
ਇਹ ਜੀ ਅਸਲੀ ਪੁਰਾਣਾ ਸਾਡੇ ਜਿਹੜੇ ਗੁੱਜਰ ਤੇ ਬੁੜੇ ਮੁਸਲਮਾਨ ਗੁੱਜਰ, ਉਹਨਾਂ ਦੀ ਖਾਨਦਾਨੀ ਤੋਂ ਪੁਰਾਣੀ ਨਾਗਰੀ ਡੱਬੀ ਲਾਲ ਨਾਭੀ ਨਸਲ ਹੈ ਜੀ, ਪਾਕਿਸਤਾਨੀ ਨਸਲ ਹੈ ਜੀ ਇਹ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਕਿਉਂ ਕੁੱਦੂ ਜੀ, ਮੰਨਦੇ ਹੋ ਇਹ ਗੱਲ ਨੂੰ?
ਹੂੰ
ਨਾ ਜੇ ਮੈਂ ਗਲਤ ਹਾਂ ਤਾਂ ਮੈਨੂੰ ਜਵਾਬ ਦੇ ਦਿਓ ਜਨਾਬ। ਅਸਲੀ ਨਸਲ ਹੈ ਜੀ ਬਾਗ ਬਾਈ ਦੀ।
ਹੂੰ
ਤੇ ਬਾਹਰਲੇ ਮਹਾਰਾਸ਼ਟਰ, ਬੰਬਾ, ਗੁਹਾਟੀ, ਬਾਹਰਲੀਆਂ ਸਟੇਟਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਬਾਈ ਬਾਗ ਦਾ ਆਪਾਂ ਨੰਬਰ ਲੈ ਕੇ ਆਪਣੇ ਚੈਨਲ ਤੇ ਪਾਵਾਂਗੇ। ਬਹੁਤ ਵਧੀਆ ਨਸਲ ਹੈ ਬਾਈ ਦੀ, ਬਹੁਤ ਵਧੀਆ ਅਸਲੀ ਚੀਜ਼ਾਂ ਨੇ ਬਾਈ ਲਵੇ, ਕੋਈ ਮਾੜੀ ਚੀਜ਼ ਨਹੀਂ।
ਅਸਲ ਦੇ ਵਿੱਚ ਨਾ ਇਹ ਨਾਗਰੀ ਡੱਬੀ ਜਿਹੜੀ ਸਾਡੇ ਸਾਡੇ ਪੰਜ ਸੱਤ ਘਰਾਣੇ ਨੇ, ਮੰਨ ਲਓ ਜਿਨ੍ਹਾਂ ਕੋਲ ਹੈਗੀ ਆ, ਪੰਜ ਚਾਰ ਘਰ ਸਾਡੇ ਆਪਦੇ ਰਿਸ਼ਤੇਦਾਰਾਂ ਦੇ ਜਾਂ ਹੋਰ ਵੀ ਜਿੱਥੇ ਕਿਤੇ ਹੈਗੇ ਨੇ।
ਹਾਂਜੀ
ਅਸਲ ਜਿਹੜਾ ਮੁੱਢ ਹੈ, ਵੱਡਾ ਬਰੀਡਰ, ਵੱਡਾ ਬੱਕਰਾ, ਉਹ ਸਾਡੇ ਕੋਲ ਹੀ ਹੈ। ਉਹ ਲੈ ਕੇ ਨਹੀਂ ਆਏ ਸੀ ਮੇਲੇ ਤੇ, ਉਹ ਮੂੜੀ ਆ।
ਹਾਂਜੀ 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 ਉਹ ਹਾਂਜੀ ਉਹ ਘਰੇ
ਅਸੀਂ ਉਹਨੂੰ ਸਤਿਕਾਰ ਵੀ ਬਹੁਤ ਦਿੰਦੇ ਆ। ਅਸੀਂ ਟਾਕੀ ਖੋਲਦੇ ਨੇ, ਉਹ ਅਲੱਗ ਰਹਿੰਦਾ ਬੱਕਰੀਆਂ ਤੋਂ
ਮਤਲਬ ਜੀ ਉਹ ਆਪਣਾ ਵੱਡ ਵਡੇਰਾ ਹੈ, ਆਪਾਂ ਉਹਨਾਂ ਦੇ ਪੈਰੀ ਹੱਥ ਲਾਉਨੇ ਆ, ਉਹਦੀ ਖਾਨਦਾਨੀ ਆਪਣੇ ਲਵੇ।
ਵਡੇਰਾ। ਹਾਂ, ਉਹਨੂੰ ਅਸੀਂ ਹਾਂ, ਜਿੱਦਣ ਉਹਦਾ ਮੂਡ ਹੁੰਦਾ ਉਦੋਂ ਤਾਂ ਉਹ ਮਾਰਦਾ ਟਾਕੀ 'ਚ ਲੱਤਾਂ ਵੀ ਅੱਜ ਮੈਂ ਜਾਊਂਗਾ, ਛੱਡ ਨਾ ਜਾਇਓ ਕਿਤੇ, ਗਾਨੀਆਂ ਦੋ ਰੱਖ ਲਓ ਮੇਰੇ ਗਲ ਤੇ ਪਾਉਣ ਨੂੰ।
ਹਾਂ ਮੈਂ ਮੇਲੇ ਚੱਲਣਾ ਹੈ, ਹਾਂ ਮੇਲੇ ਚੱਲੀਏ ਯਾਰ ਕਦੇ।
ਉਹਦੇ ਫਿਰ ਦੋ ਗਾਨੀਆਂ ਪਾ ਕੇ ਲਿਆਉਂਦੇ ਆ। ਨਹੀਂ ਫਿਰ ਅਸੀਂ ਟਾਕੀ ਖੋਲ ਕੇ ਛੱਡ ਦਿੰਦੇ ਆ। ਉਹ ਉਹਦਾ ਮੂਡ ਹੁੰਦਾ ਥੱਲੇ ਉਤਰਨ ਦਾ ਨਹੀਂ, ਉਹ ਆਰਾਮ ਨਾਲ ਕੋਠੇ ਤੇ ਰਹਿੰਦਾ, ਉਹ ਉੱਥੇ ਆਰਾਮ ਨਾਲ ਬਹਿ ਜਾਂਦਾ।
ਆਹੋ ਆਹੋ, ਐ ਕਹਿੰਦਾ ਚੱਲ ਚੱਲੀਏ ਭਾਬੀ ਨੀ ਮੇਲੇ ਯਾਰ ਕਦੇ, ਮੁੰਡਾ ਤੇਰਾ ਮੈਂ ਚੱਕ ਲੂੰ। ਉਹ ਆਪਣਾ ਉਹ ਬੋਕ ਹੈ, ਵੱਡ ਵਡੇਰਾ ਬੋਕ।
ਉਹ ਮੋਗਾ ਜੀ, ਉਹ ਉਹ ਵਡੇਰਾ।
ਆਪਾਂ ਉਹਦੇ ਪੈਰੀਂ ਹੱਥ ਲਾਉਂਦੇ ਆ, ਸਲਾਮ ਕਰਦੇ ਉਹਨੂੰ ਸੱਤ ਵਾਰੀ ਵੀ ਉਸੇ ਦੀ ਦੇਣ ਹੈ।
ਬਿਲਕੁਲ ਬਿਲਕੁਲ। ਮਤਲਬ ਇਹ ਹਰਿਆਣੇ 'ਚ, ਰਾਜਸਥਾਨ 'ਚ, ਪੰਜਾਬ 'ਚ ਜਿੱਥੇ ਵੀ ਕਿਤੇ ਗਾਹਾਂ ਉਹ ਤੋਂ ਬੱਚੇ ਪੈਦਾ ਹੋ ਕੇ ਗਾਹਾਂ ਪੱਠਾਂ ਬਣੀਆਂ ਨੇ, ਤਾਂ ਉਹ ਮੁੱਢ ਬੱਕਰਾ ਉਹ ਆ।
ਇਹ ਉਹਦਾ ਪੋਤਾ ਹੈ ਜੀ, ਭਤੀਜਾ ਹੈ ਜੀ।
ਇਹ ਉਹਦਾ ਪੁੱਤ ਹੈ।
ਅੱਛਾ ਜੀ, ਇਹ ਉਹਦਾ ਪੁੱਤ ਹੈ ਜਿਹੜਾ ਇਹਦਾ ਗਾਹਾਂ ਕੋਈ ਬੱਚਾ ਜੀ ਹੈ ਕੋਈ ਕੁਆਲਿਟੀ ਦੀ?
ਇਹਦੇ ਇਹਦੀਆਂ ਪੱਠਾਂ ਨੇ ਵਿੱਚ, ਪੱਠਾਂ ਨੇ ਕੁਝ ਪੱਠਾਂ ਦੀਆਂ ਨਿਆਣੀਆਂ ਇਸ ਵਾਰ ਘਰੇ ਨੇ। ਇਹ ਤੋਂ ਪਿਛਲੀ ਝੋਲੀ ਤਾਂ ਜੀ ਥੋੜੀਆਂ ਬੱਕਰੀਆਂ ਲਵਾਈ ਸੀ, ਐਸੇ ਬੱਕਰੀ ਦਾ ਬੱਚਾ ਇਹ,
ਅੱਛਾ ਜੀ,
ਇਹ ਬੱਕਰੀ ਦਾ ਬੱਚਾ ਹੈ, ਦੇਖ ਸਕਦੇ।
ਤੇ ਇਹਦੀਆਂ ਪੱਠਾਂ ਨੇ ਇਹਦੇ ਵਿੱਚ ਦੋ ਤਿੰਨ।
ਅੱਛਾ ਇਹਦਾ ਬੱਚਾ ਜੀ। ਬੱਕਰੀ ਦੀ ਲਮੇਟ ਬਹੁਤ ਹੈ ਜੀ ਇਹਦੀ।
ਹਾਂ ਜੀ ਹਾਂ, ਇਹ ਸਾਡੀ ਉਹ
ਇਹ ਤੀਏ ਸੂਏ ਚੌਥੇ ਹੋ ਗਈ ਜੀ?
ਇਹ ਹੁਣ ਇਹ ਚੌਥੇ ਹੋ ਗਏ,
ਹਾਂ, ਚੌਥੇ ਸੂਏ ਹੋ ਗਈ। ਬਾਈ ਦਾ ਬਹੁਤ ਵਧੀਆ ਮਾਲ ਹੈ ਜੀ, ਬਹੁਤ ਵਧੀਆ।
ਇਹ ਦੂਜੇ ਸੂਏ ਦਾ।
ਬਾਈ ਦਾ ਸਤਿਕਾਰ ਕਰਦੇ ਆ ਮੇਲੇ ਚ ਆਏ ਨੂੰ, ਧੰਨਵਾਦ ਜੀ। ਵੀਡੀਓ ਸਾਡੀ ਚੰਗੀ ਲੱਗੇ ਤਾਂ ਸਾਡੇ ਸਰਪੰਚ ਕਰੋ ਜੀ ਸਾਡੇ ਚੈਨਲ ਨੂੰ। ਸਾਰੇ ਮੇਲੇ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਸਾਰੇ ਮੇਰੇ ਭਾਈਆਂ ਨੂੰ, ਪਾਲੀਆਂ ਨੂੰ, ਜਿੰਨੇ ਬਾਹਰੋਂ ਨੇੜਿਓਂ ਆਇਆਂ ਨੂੰ,
ਤੁਹਾਡਾ ਵੀ ਬਹੁਤ ਬਹੁਤ ਬਾਕੀ।
ਬਾਕੀ ਬਾਕੀ ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤਕਰੀਬਨ ਇੱਥੋਂ ਸੱਤ ਤੋਂ ਪਚਾਨਵੇਂ ਛਿਆਨਵੇਂ ਕਿਲੋਮੀਟਰ ਹੋਊਗਾ ਇੱਥੋਂ ਦਿੜਬਾ ਜਿੱਥੇ ਤੁਸੀਂ ਆਏ ਹੋ।
ਹਾਂਜੀ ਹਾਂਜੀ, ਜਮਾ ਗਰੀਬ ਪਰਿਵਾਰ ਦਾ ਬੱਚਾ ਜੀ ਮੈਂ।
ਮੈਂ ਪਰਸੋਂ ਦਿੜਬੇ ਤੋਂ ਆਇਆ, ਪਰਸੋਂ ਮੈਂ ਦਿੜਬੇ ਤੋਂ ਹੀ ਆਇਆ।
ਬਾਕੀ ਬੱਕਰੀਆਂ ਦਾ ਕੰਮ ਮੈਂ ਤੁਹਾਡੇ ਲੋਕਾਂ ਤੋਂ ਹੀ ਸਿੱਖਿਆ ਜੀ ਕਰਨ, ਵਿੰਜੋ ਕੀ ਵਾਲਿਆਂ ਤੋਂ, ਕੁਛ ਮੇਰੇ ਨੇੜੇ ਮੱਗਰ ਜਲਾਹਾ ਜੀ ਮਾਲਾਂ ਵਾਲਾ, ਉਹਨੂੰ ਮੈਂ ਗੁਰੂ ਮੰਨਦਾ।
ਬਾਕੀ ਬੇਨਤੀ ਆ, ਹੂੰ ਉਹ ਮਿੱਤਰ ਆਈ ਆਪਣਾ ਵੀ।
ਹਾਂਜੀ ਹਾਂਜੀ,
ਬਾਕੀ ਵੀਡੀਓ ਦੇਖਣ ਵਾਲੇ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਅੱਗੇ ਵੀ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ, ਹੋਰ ਵੀ ਬਹੁਤ ਵਧੀਆ ਵੀਡੀਓ ਸਾਡੇ ਫਾਰਮ ਤੇ ਆ ਕੇ ਵੀ ਬਣਾਉਣਗੇ, ਇਹ ਤੁਹਾਨੂੰ ਹੋਰ ਬਹੁਤ ਵਧੀਆ ਵੀਡੀਓ ਦਿਖਾਉਣਗੇ। ਬੱਕਰੀਆਂ ਦੇ ਬਾਰੇ ਹੋਰ ਬਹੁਤ ਲੰਬੀ ਚੌੜੀ ਨੌਲੇਜ ਕਰਨੀ ਹੈ, ਇੱਥੇ ਮੇਲਾ ਗਾ, ਜਾਣੀ ਸਮਾਂ ਘੱਟ ਆ ਇਹਨਾਂ ਕੋਲੇ, ਸਾਡੇ ਕੋਲ ਵੀ ਸਮਾਂ ਘੱਟ ਆ। ਲੰਮੀ ਚੌੜੀ ਵੀਡੀਓ ਹੋਰ ਬਹੁਤ ਪਾਵਾਂਗੇ ਬੱਕਰੀਆਂ ਦੀਆਂ ਨਸਲਾਂ ਤੇ, ਖਾਸ ਕਰਕੇ ਆਪਾਂ ਜਾਣੀ ਕ੍ਰਾਸ ਕੀ ਹੁੰਦਾ ਹੈ, ਜਮਨਾਪਰੀ ਕੀ ਹੁੰਦੀ ਹੈ, ਹੈਦਰਾਬਾਦੀ ਕੀ ਹੁੰਦੀ ਹੈ, ਟੇਡੀਆਂ ਮੇਡੀਆਂ, ਹਰ ਹਰ ਤਰ੍ਹਾਂ ਦੀ ਨਸਲ ਦੇ ਬਾਰੇ ਆਪਾਂ ਇਹਨਾਂ ਦੇ ਚੈਨਲ ਦੇ ਥਰੂ ਵੀਡੀਓ ਪਾਵਾਂਗੇ। ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਭ ਤੋਂ ਵੱਧ ਤੋਂ ਵੱਧ।
ਸਤਿ ਸ੍ਰੀ ਅਕਾਲ ਜੀ ਸਾਰੇ।
ਤੇ ਹੁਣ ਆਪਾਂ ਬਾਈਆਂ ਦੀਆਂ ਬੱਕਰੀਆਂ ਦਿਖਾ ਦਿੰਦੇ ਇੱਕ ਵਾਰ ਸਾਰੀਆਂ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਨਾਭੀ ਡੱਬੀਆਂ ਪੁਰਾਣੀ ਨਸਲ ਦੀਆਂ, ਤੇ ਸਾਰੀਆਂ ਬੱਕਰੀਆਂ ਦੇਖ ਸਕਦੇ ਹੋ ਬਾਈਆਂ ਦੀਆਂ। ਤੇ ਇੱਧਰ ਪੱਠਾਂ ਬੱਕਰੀਆਂ ਨਹਿਰ ਦੇ ਕਿਨਾਰੇ ਤੇ ਐਨ ਆਰਾਮ ਨਾਲ ਬੈਠੀਆਂ ਨੇ। ਤੇ ਜੇਕਰ ਆਪਣੀ ਇਹ ਵੀਡੀਓ ਵਧੀਆ ਲੱਗੀ ਬਾਗ ਬਾਈ ਦੀਆਂ ਬੱਕਰੀਆਂ ਦੀ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ। ਬਾਕੀ ਧੰਨਵਾਦ ਸਾਰੇ ਵੀਰਾਂ ਦਾ।